ਨਮਸਕਾਰ ਜੀ, welcome Samana Today news. ਸਵੇਰ ਤੋਂ ਹੋ ਰਹੀ ਬੂੰਦਾਬਾਂਦੀ ਨੇ ਲੋਕਾਂ ਨੂੰ ਦਵਾਇਆ ਸੁੱਕੀ ਠੰਡ ਤੋਂ ਰਾਹਤ। ਅੱਜ ਸਮਾਣਾ ਵਿਖੇ ਸਵੇਰ ਤੋਂ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਜਿਸ ਨਾਲ ਮੌਸਮ ਦੀ ਮਿਜਾਜ ਹੀ ਬਦਲ ਗਿਆ ਤੇ ਠੰਡ ਵਿੱਚ ਵੀ ਵਾਧਾ ਹੋਇਆ ਹੈ। ਪੈ ਰਹੀ ਸੁੱਕੀ ਠੰਡ ਨਾਲ ਬਹੁਤ ਬਿਮਾਰੀਆਂ ਲੱਗ ਰਹੀਆਂ ਸਨ, ਜਿਸ ਤੋਂ ਲੋਕਾਂ ਨੂੰ ਰਾਹਤ ਮਿਲੇਗੀ। ਇਸ ਬੂੰਦਾਬਾਂਦੀ ਨਾਲ ਫਸਲ ਨੂੰ ਫਾਇਦਾ ਹੋਵੇਗਾ, ਲੱਗਾ ਲੱਗੀਆਂ ਅਨੇਕ ਬਿਮਾਰੀਆਂ ਵੀ ਧੋਈਆਂ ਜਾਣਗੀਆਂ। ਜਾਣਕਾਰੀ ਦਿੰਦਿਆਂ ਸੁਭਾਸ਼ ਚੰਦ ਨੇ ਦੱਸਿਆ ਕਿ ਪੈ ਰਹੀ ਬਰਸਾਤ ਨਾਲ ਜੋ ਪੋਲਿਊਸ਼ਨ ਵਧਿਆ ਹੋਇਆ ਹੈ, ਉਸ ਨੂੰ ਉਹ ਖਤਮ ਹੋਵੇਗਾ। ਦਰੱਖਤਾਂ 'ਤੇ ਬਹੁਤ ਹੀ ਜ਼ਿਆਦਾ ਧੂੜ ਮਿੱਟੀ ਜੰਮੀ ਹੋਈ ਸੀ, ਦਰੱਖਤਾਂ 'ਤੇ ਹਰੇ ਵਾਈ ਆਵੇਗੀ, ਠੰਡ ਵਿੱਚ ਵੀ ਵਾਧਾ ਹੋਵੇਗਾ। ਬਰਸਾਤ ਪੈਣ ਨਾਲ ਮੌਸਮ ਬਿਲਕੁਲ ਠੀਕ ਹੋ ਜਾਵੇਗਾ, ਇਹਦੇ ਨਾਲ ਬਿਮਾਰੀਆਂ ਤੋਂ ਵੀ ਲੋਕਾਂ ਨੂੰ ਛੁਟਕਾਰਾ ਮਿਲੇਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਤੇ ਬਰਸਾਤ ਹੋਣ ਨਾਲ ਇੱਕ ਮਤਲਬ ਕਿ ਸਰਦੀ ਜ਼ਿਆਦਾ ਵਧੇਗੀ ਤੇ ਕਿਸਾਨਾਂ ਨੂੰ ਕੀ ਲਾਭ ਇਹਨਾਂ ਦਾ?
ਇਹ ਜਿਹੜੀ ਬਰਸਾਤ ਪੈ ਰਹੀ ਹੈ, ਇਹਦੇ ਨਾਲ ਜਿਹੜਾ ਪੋਲਿਊਸ਼ਨ ਵਧਿਆ ਹੋਇਆ ਸੀਗਾ ਉਹ ਖਤਮ ਹੋਊਗਾ, ਦਰੱਖਤਾਂ 'ਤੇ ਹਰੇ ਹਰੇਵਾਈ ਆਊਗੀ ਅਤੇ ਫਸਲਾਂ ਜਿਹੜੀਆਂ ਨੇ, ਕਣਕ ਦੀ ਫਸਲ ਹੈ, ਇਹ ਵਧ ਵਧਣ ਫੁੱਲਣ 'ਚ ਇਹਨੂੰ ਸਹਾਇਤਾ ਮਿਲੂਗੀ ਅਤੇ ਜਿਹੜਾ ਇਸ ਦੇ ਨਾਲ ਠੰਡ ਥੋੜ੍ਹੀ ਵਧੂਗੀ, ਕੋਈ ਜ਼ਿਆਦਾ ਨਹੀਂ ਵਧਣੀ। ਅਤੇ ਇਸ ਦੇ ਬਰਸਾਤ ਪੈਣ ਨਾਲ ਮੌਸਮ ਹੈ ਜਿਹੜਾ ਇਹ ਬਿਲਕੁਲ ਠੀਕ ਹੋ ਜਾਊਗਾ। ਇਹਦੇ ਨਾਲ ਬਿਮਾਰੀਆਂ ਵੀ ਤੋਂ ਵੀ ਲੋਕਾਂ ਨੂੰ ਛੁਟਕਾਰਾ ਮਿਲੂਗਾ। ਜੋ ਬਿਮਾਰੀਆਂ ਵੱਧ ਰਹੀਆਂ ਸਨ, ਸੁੱਕੀ ਠੰਡ ਪੈ ਰਹੀ ਸੀਗੀ, ਇਹ ਬਿਮਾਰੀਆਂ ਤੋਂ ਵੀ ਛੁਟਕਾਰਾ ਪਊ।